ਇਹ ਹੁਣ ਖੁਸ਼ੀ ਨੇ ਸ਼ੋਪਿੰਗ ਕਾਫੀ ਕਰ ਲਈ ਏ ਤੇ ਖੁਸ਼ੀ ਹੁਣ ਅੱਗੇ ਅੱਗੇ ਚੱਲੀ ਏ, ਪਰ ਇਹ ਸਾਡੀ ਖੁਸ਼ੀ ਨਹੀਂ ਹੈਗੀ, ਇਹ ਮੇਰੀ ਵਾਲੀ ਪਰੀ ਹੈ। ਇੱਥੇ ਨਾ ਇਹੋ ਜਿਹੇ ਥੈਲੇ ਬਹੁਤ ਮਿਲਦੇ ਨੇ, ਕਿਉਂਕਿ ਸ਼ੋਪਿੰਗ ਕਰੀ ਚੱਲੋ ਤੇ ਇਹਨਾਂ 'ਚ ਪਾਈ ਚੱਲੋ, ਸ਼ੋਪਿੰਗ ਕਰੀ ਚੱਲੋ ਤੇ ਇਹ ਥੈਲਿਆਂ ਦੇ ਵਿੱਚ ਪਾਈ ਚੱਲੋ। ਤੇ ਕੁਛ ਇਦਾਂ ਦੀ ਇੱਥੇ ਚਹਿਲ ਪਹਿਲ ਹੁੰਦੀ ਹੈ। ਚਹਿਲ ਪਹਿਲ ਨੂੰ ਸਿਰ 'ਚ ਮਾਰਨਾ, ਮੈਂ ਤੇ ਥੱਕ ਗਿਆ ਵਾਂ ਤੁਰ ਤੁਰ ਕੇ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। Very good morning. ਤੇ ਹੁਣ ਜੀ ਅਸੀਂ ਤਿਆਰ ਹੋ ਗਏ ਹਾਂ ਕੰਮਾਂ ਤੇ ਜਾਣ ਵਾਸਤੇ ਤੇ ਬੱਚੇ ਵੀ ਤਿਆਰ ਹੋ ਗਏ ਸਕੂਲ ਜਾਣ ਵਾਸਤੇ। ਸਿਮਰ ਚੱਲੀ ਹੈ ਸਕੂਲ, ਉਹ ਦੇਖੋ ਉਹ ਈ ਬਾਈਕ ਨਿਕਲਣ ਲੱਗੀ ਹੈ। ਹੈਂਡ ਬ੍ਰੇਕ ਨਾ ਥੋੜੀ ਆਰਾਮ ਨਾਲ ਲਾਇਆ ਕਰ ਹਣੀ, ਫਿਰ ਕਿਸੇ ਬੰਦੇ ਕੋਲੋਂ ਖੁੱਲਦੀ ਨਹੀਂ। ਤੇ ਇਹ ਹੈ ਮੇਰੀ ਨੰਨੀ ਮੁੰਨੀ ਸੋਹਣੀ ਸੋਹਣੀ ਪਿਆਰੀ ਪਿਆਰੀ ਗੁੜੀਆ। ਤੇ ਹੁਣ ਸਿਮਰ ਚੱਲੀ ਹੈ ਸਕੂਲ। ਤੇ ਹੁਣ ਆਪਾਂ ਰੋਟੀ ਰੋਟੀ ਖਾ ਕੇ ਤੇ ਫਿਰ ਆਪਾਂ ਵੀ ਚੱਲਦੇ ਹਾਂ ਕੰਮ ਤੇ, ਕਿਉਂਕਿ ਅੱਜ ਆ ਕੇ ਜਾਣਾ ਹੈ ਸ਼ਾਇਦ divisoria, ਤੇ ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ।
3 hours later.
ਤੇ ਹਾਂਜੀ ਦੋਸਤੋ, ਕੰਮ ਤੋਂ ਆ ਗਏ ਆ ਤੇ ਹੋ ਗਏ ਆ ਤਿਆਰ divisoria ਜਾਣ ਵਾਸਤੇ, ਕਿਉਂਕਿ ਪਰੀ ਨੇ ਥੋੜੀ ਜਿਹੀ ਸ਼ੋਪਿੰਗ ਕਰਨੀ ਹੈ। ਤੇ ਚੱਲਦੇ ਹਾਂ ਹੁਣ divisoria. ਤੇ ਹੁਣ ਅਸੀਂ ਲਾਗੇ ਪਹੁੰਚ ਚੁੱਕੇ ਹਾਂ ਤੇ ਟ੍ਰੈਫਿਕ ਅੱਜ ਕਾਫੀ ਹੈ ਤੇ ਇਸ ਕਰਕੇ ਵੀਡੀਓ ਵੂਡੀਓ ਨਹੀਂ ਬਣਾ ਰਹੇ। ਤੇ ਹੁਣ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ। ਕੁਛ ਇਦਾਂ ਦਾ ਦੋਸਤੋ ਹੈਗਾ ਏ ਆਪਣਾ ਤੁਤੂਬਨ ਸੈਂਟਰ, ਉਹ ਲਿਖਿਆ ਨਾ, ਤੇ ਇੱਥੇ ਲੱਗੀ ਹੋਈ ਹੈ ਸਾਰੀ ਬਾਈਕ ਪਾਰਕਿੰਗ। ਆਪਣੀ ਬਾਈਕ ਆਪਾਂ ਉੱਥੇ ਖੜੀ ਕੀਤੀ ਹੈ। ਹਾਂਜੀ ਦੋਸਤੋ, ਤੁਤੂਬਨ ਸੈਂਟਰ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਚੱਲਦੇ ਹਾਂ ਮਾਲ ਦੇ ਵਿੱਚ ਤੇ ਉੱਥੋਂ ਕਰਦੇ ਹਾਂ ਥੋੜੀ ਬਹੁਤੀ ਸ਼ੋਪਿੰਗ। ਪਰੀ ਨੇ ਕੁਛ ਸਮਾਨ ਲੈਣਾ, ਮੈਂ ਲੈਣਾ ਟੀ-ਸ਼ਰਟਾਂ ਵਗੈਰਾ, ਤੇ ਚਲੋ ਦੇਖਦੇ ਹਾਂ। ਅੱਜ ਥੋੜਾ ਖਾਲੀ ਹੈ ਕਿਉਂਕਿ ਹਜੇ 5 ਨਹੀਂ ਵੱਜੇ ਤੇ 5 ਵਜੇ ਤੋਂ ਬਾਅਦ ਇੱਥੇ ਸਟੋਲ ਲੱਗ ਜਾਣਗੇ ਤੇ ਇਹ ਸਾਰਾ ਏਰੀਆ ਮੈਂ ਕਹਿੰਦਾ ਪੈਰ ਰੱਖਣ ਦੀ ਥਾਂ ਨਹੀਂ ਮਿਲਣੀ ਇੱਥੇ, ਇੰਨੀ ਭੀੜ ਹੋਏਗੀ। ਹਾਂਜੀ ਦੋਸਤੋ, ਮਾਲ ਦੇ ਵਿੱਚ ਆ ਗਏ ਹੋਏ ਆ ਤੇ ਕੁਛ ਇਦਾਂ ਦਾ ਇੱਥੇ ਆਲਾ ਦੁਆਲਾ ਹੈ।
A few minutes later.
ਤੇ ਹਾਂਜੀ ਦੋਸਤੋ, ਪਹਿਲੀ ਦੁਕਾਨ ਤੇ ਆ ਗਏ ਆ ਤੇ ਪਰੀ ਨੇ ਆਪਣੇ ਵਾਸਤੇ ਸ਼ੋਪਿੰਗ ਚਾਲੂ ਕਰਤੀ ਹੈ।
ਇਹ ਠੀਕ ਹੈ। ਤੇ ਹਾਂਜੀ ਦੋਸਤੋ, ਆਹ ਪੈਂਟਾਂ ਪਰੀ ਨੇ ਵੀ ਦੋ ਲਈਆਂ ਤੇ ਮੈਂ ਵੀ ਦੋ ਲਈਆਂ। ਤੇ ਹੁਣ ਜਦੋਂ ਮੈਂ ਕਿਹਾ ਵੀ ਲਿਆ ਪੈਸੇ, ਤੇ ਹੁਣ ਸਿਰ ਖੁਰਕਣ ਲੱਗ ਪਈ ਹੈ। ਪੈਸੇ ਤਾਂ ਦੇਣੇ ਪੈਣੇ, ਕੱਢ ਆਪਣੇ ਪੈਸੇ, ਮੇਰੇ ਕੋਲ ਹੈ ਨਹੀਂ। ਹਾਂ, ਨਾ ਨਾ, ਲਿਆ।
ਮੇਰੇ ਕੋਲ ਹੈ ਹੀ
ਸੀਗੇ ਤੇ ਲੱਗੇ ਮੈਂ ਪਲਾਸਟਿਕ।
2,000 years later.
ਹਾਂ, ਵਿੱਚੋਂ ਜਾਨ ਜਾ ਰਹੀ, ਹੁਣ ਪੈਸੇ ਗਿਣਨੇ ਪੈ ਰਹੇ ਤੇ। ਫੜਾ।
ਮੈਂ ਦੇ ਰਹੀ ਹਾਂ।
ਹਾਂ, ਫੜਾ। ਕਿੰਨੇ ਨੇ? 200 ਹੋਰ ਦੇ। ਮੁੜ ਕੇ ਕਦੀ ਆਏਗੀ ਨਹੀਂ ਨਾਲ। ਜਨਾਨੀ ਥੀਆਂ ਲੈ ਕੇ ਫਿਰਦੀ ਹੈ। ਇਹ ਤੁਹਾਨੂੰ ਹਾਂ ਬਾਬਾ। ਤੇ ਇਹ ਆਪਾਂ ਪੈਂਟਾਂ ਲੈ ਲਈਆਂ ਤੇ ਹੁਣ ਆਪਾਂ ਚੱਲਦੇ ਹਾਂ, ਦੇਖਦੇ ਹਾਂ ਟੀ-ਸ਼ਰਟਾਂ। ਤੇ ਹੁਣ ਚਾਲੇ ਪਾ ਲਏ ਅੱਗੇ ਨੂੰ। ਤੇ ਹਾਂਜੀ ਦੋਸਤੋ, ਇੱਕ ਤੇ ਮੈਂ ਪਸੰਦ ਕੀਤਾ ਇਹ ਵਾਲਾ ਗ੍ਰੇ ਕਲਰ ਤੇ ਇੱਕ ਪਸੰਦ ਕੀਤਾ ਹੈ ਇਹ ਵਾਲਾ ਵਾਈਟ ਕਲਰ। ਤੇ ਆਪਾਂ ਇਹ ਦੋ ਲਈਆਂ ਨੇ ਇਹਦੇ ਨਾਲ ਦੀਆਂ। ਤੇ ਹੁਣ ਇਹਦੀ ਪੇਮੈਂਟ ਕਰਕੇ ਤੇ ਅੱਗੇ ਚੱਲਦੇ ਹਾਂ। ਟੀ-ਸ਼ਰਟਾਂ ਲੈ ਲਈਆਂ ਤੇ ਹੁਣ ਆਪਾਂ ਇੱਥੋਂ ਨਿਕਲਦੇ ਪਏ ਹਾਂ ਤੇ ਹੁਣ ਚੱਲਦੇ ਹਾਂ ਆਪਾਂ 999 ਮਾਲ ਦੇ ਵਿੱਚ ਤੇ ਉੱਥੋਂ ਵੀ ਫਿਰ ਟੀ-ਸ਼ਰਟਾਂ ਹੋਰ ਲੈਣੀਆਂ। ਆਪਾਂ ਹੁਣ ਇਸ ਮਾਲ ਦੇ ਵਿੱਚੋਂ ਬਾਹਰ ਆ ਚੁੱਕੇ ਹਾਂ ਤੇ ਹੁਣ ਚੱਲੇ ਹਾਂ ਆਪਾਂ ਥੱਲੇ। ਕੁਛ ਇੱਦਾਂ ਦਾ ਨਜ਼ਾਰਾ ਹੈ। ਤੁਹਾਨੂੰ ਕਿਹਾ ਸੀ ਨਾ ਵੀ ਰਾਤ ਹੁੰਦੇ ਤੱਕ ਇੱਥੇ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਜਾਣੀਆਂ। ਇਹ ਹੁਣ ਖੁਸ਼ੀ ਨੇ ਸ਼ੋਪਿੰਗ ਕਾਫੀ ਕਰ ਲਈ ਏ ਤੇ ਖੁਸ਼ੀ ਹੁਣ ਅੱਗੇ ਅੱਗੇ ਚੱਲੀ ਏ, ਪਰ ਇਹ ਸਾਡੀ ਖੁਸ਼ੀ ਨਹੀਂ ਹੈਗੀ, ਇਹ ਮੇਰੀ ਵਾਲੀ ਪਰੀ ਹੈ। ਤੇ ਇਹ ਹੈ ਜੀ ਇੱਥੇ ਦੀ ਲਿਮੋਜ਼ਿਨ, ਇਹ ਲਿਖਿਆ ਨਾ divisoria। ਤੇ ਬਾਹਰ ਸੜਕ ਤੇ ਇਹੋ ਜਿਹੀਆਂ ਦੁਕਾਨਾਂ ਨੇ। ਤੇ ਇੱਦਾਂ ਦੇ ਇੱਥੇ ਬਾਜ਼ਾਰ ਲੱਗ ਜਾਂਦੇ ਸ਼ਾਮ ਨੂੰ। ਦੁਪਹਿਰੇ ਖਾਲੀ ਹੁੰਦਾ ਮੋਸਟਲੀ ਤੇ ਸ਼ਾਮ ਨੂੰ ਭੀੜ ਵਧਣੀ ਚਾਲੂ ਹੋ ਜਾਂਦੀ ਹੈ।
Celebrating.
ਤੇ ਆਪਾਂ ਜਾਣਾ ਉਹ ਸਾਹਮਣੇ 999 ਸ਼ੋਪਿੰਗ ਮਾਲ ਦੇ ਵਿੱਚ। ਤੇ ਇੱਥੇ ਨਾ ਇਹੋ ਜਿਹੇ ਥੈਲੇ ਬਹੁਤ ਮਿਲਦੇ ਨੇ, ਕਿਉਂਕਿ ਸ਼ੋਪਿੰਗ ਕਰੀ ਚੱਲੋ ਤੇ ਇਹਨਾਂ 'ਚ ਪਾਈ ਚੱਲੋ, ਸ਼ੋਪਿੰਗ ਕਰੀ ਚੱਲੋ ਤੇ ਇਹ ਥੈਲਿਆਂ ਦੇ ਵਿੱਚ ਪਾਈ ਚੱਲੋ। ਪਰ ਆਪਾਂ ਆਪਣਾ ਇਹ ਘਰੋਂ ਲੈ ਕੇ ਆਏ ਆ।
ਇਹ ਹੈ ਜੀ ਉਹ ਮਾਲ 999 ਤੇ 168। ਇਹ 168 ਵਿੱਚ ਵੀ ਜਾਣਾ ਤੇ ਪਹਿਲਾਂ ਆਪਾਂ ਚੱਲਾਂਗੇ ਇੱਥੇ 999। ਇੱਥੇ ਨਹੀਂ ਜਾਣਾ, ਆਪਾਂ ਜਾਣਾ ਇਹ ਵਾਲੇ 'ਚ, ਕਿਉਂਕਿ ਇੱਥੇ ਆਪਾਂ ਨੂੰ ਸਮਾਨ ਮਿਲਣਾ। ਇਹ ਇਹਦੀ ਬ੍ਰਾਂਚ ਹੈ ਸੇਮ। ਕੁਛ ਇੱਦਾਂ ਦੇ ਇੱਥੇ ਫੂਡ ਨੇ। ਇਹ ਚਿਕਨ ਦੀ ਸਕਿਨ ਹੈ, ਇਹ ਵੀ, ਇਹ ਦੇਖੋ, ਇਹ ਸਾਰਾ ਚਿਕਨ ਹੈ। ਤੇ ਇਹ ਹੈ ਜੀ ਕੇਲਾ ਮਿੱਠਾ ਫਰਾਈਡ ਕੀਤਾ ਹੋਇਆ। ਤੇ ਉਹ ਦੇਖੋ, ਤੁਹਾਨੂੰ ਕਹਿੰਦੇ ਕਨੈਕਟ ਹੋਇਆ ਪਿਆ, ਇਹ ਕਨੈਕਟਡ ਹੈ ਇੱਥੇ। ਜੋ ਆਪਾਂ ਨੂੰ ਸਮਾਨ ਚਾਹੀਦਾ ਉਹ ਇੱਥੋਂ ਮਿਲੇਗਾ। ਖੁਸ਼ੀ ਇੱਕ ਨਾ ਥੱਕਦੀ ਨਹੀਂ ਹੈ ਨਾ, ਉਹ ਵਾਲੀ ਖੁਸ਼ੀ, ਪਰ ਮੇਰੇ ਵਾਲੀ ਪਰੀ ਥੱਕ ਜਾਂਦੀ ਹੈ। ਇਹ ਦੋਸਤੋ, ਆਹ ਪਰੀ ਨੂੰ ਦੁਕਾਨ ਲੱਭ ਚੁੱਕੀ ਹੈ ਜਿੱਥੋਂ ਇਹਨੇ ਸਮਾਨ ਲੈਣਾ ਹੈ। ਹੋ ਗਈ ਸ਼ਾਪਿੰਗ ਚਾਲੂ। ਬੰਦਾ ਵੈਸੇ ਬੋਰ ਨਹੀਂ ਹੁੰਦਾ, ਜਦੋਂ ਬੰਦੇ ਨੂੰ ਇਹੋ ਜਿਹੀਆਂ ਦੁਕਾਨਾਂ ਤੇ ਆਉਣਾ ਪੈਂਦਾ ਨਾ, ਤੇ ਫਿਰ ਬੰਦਾ ਨਾ ਬੋਰ ਹੋ ਜਾਂਦਾ। ਇੱਥੇ ਆ ਕੇ ਇਹ ਨਹੀਂ ਬੋਰ ਹੁੰਦੀਆਂ। ਜੋ ਮਰਜ਼ੀ ਲਓ, ਪੈਸੇ ਆਪਣੇ ਦਿਓ। ਜੇ ਤੇ ਇੱਥੇ ਮੇਰੇ ਪੈਸੇ ਹੁੰਦੇ ਤੇ ਇਹ ਜਿਹੜੀ ਛੋਟੀ ਜਿਹੀ ਥੈਲੀ ਹੈ ਨਾ, ਇਹ ਬਹੁਤ ਵੱਡੀ ਹੋਣੀ ਸੀ। ਹੁਣ ਪੈਸੇ ਆਪਣੇ ਚੱਲ ਰਹੇ ਨੇ ਤੇ ਇਸ ਕਰਕੇ ਹੁਣ ਨਾ ਮਾਲ ਨਾ ਥੋੜ੍ਹਾ ਜਿਹਾ ਜਿੰਨੀ ਕੁ ਲੋੜ ਉਨਾ ਕੁ ਲਿਆ ਜਾ ਰਿਹਾ, ਤੇ ਇਹ ਗੱਲ ਬੈਸਟ ਰਹਿੰਦੀ ਹੈ। ਪਰ ਇਹ ਵੀ ਪੈਸੇ ਮੇਰੇ ਹੀ ਨੇ, ਇਹ ਕਿਹੜਾ ਇਹਦੇ ਨੇ, ਇਹ ਮੇਰੇ ਹੀ ਪੈਸਿਆਂ ਚੋਂ ਕੱਢ ਕੱਢ ਰੱਖੇ ਹੋਏ ਨੇ, ਕੁੰਡੀਆਂ ਮਾਰੀਆਂ ਹੋਈਆਂ ਨੇ।
ਤੁਹਾਨੂੰ ਪਤਾ ਤੇ ਹੈ ਜਨਾਨੀ ਕਿੱਦਾਂ ਜੋੜਦੀ ਹੈ।
ਹਾਂ,
ਕੁੰਡੀਆਂ ਮਾਰ ਮਾਰ ਕੇ।
ਤੇ ਕੁਛ ਇੱਦਾਂ ਦੇ ਇੱਥੇ ਗਾਊਨ ਮਿਲਦੇ ਨੇ। ਤੇ ਹਾਂਜੀ ਦੋਸਤੋ, ਸ਼ੋਪਿੰਗ ਕਰ ਲਈ ਕਾਫੀ, ਪਰ ਜੋ ਚੀਜ਼ ਅਸੀਂ ਖਰੀਦਣ ਆਏ ਸੀ ਉਹਦੀ ਸਾਨੂੰ ਦੁਕਾਨ ਹੀ ਨਹੀਂ ਲੱਭ ਰਹੀ। ਉਹ ਅਸੀਂ ਭੁੱਲ ਗਏ ਹਾਂ ਵੀ ਦੁਕਾਨ ਕਿੱਥੇ ਸੀ। ਤੇ ਹੁਣ ਆਪਾਂ ਚੱਲਦੇ ਹਾਂ 168 ਮਾਲ ਦੇ ਵਿੱਚ, ਉੱਥੇ ਜਾ ਕੇ ਦੇਖਦੇ ਹਾਂ। ਤੇ ਹੁਣ ਆਪਾਂ ਇਸ ਮਾਲ ਦੇ ਵਿੱਚੋਂ ਐਕਸਿਟ ਹੋਣ ਲੱਗੇ ਹਾਂ। ਇਹ ਦੇਖੋ, ਇਹ ਲੱਗੇ ਇੱਥੇ ਖਾਣੇ ਇੱਧਰ। ਆਪਾਂ ਜਾਣਾ ਹੁਣ ਉਹ ਮਾਲ ਦੇ ਵਿੱਚ, ਨਹੀਂ ਆਪਾਂ ਉਹ ਅਗਲੇ 168 'ਚ ਜਾਣਾ, ਇੱਥੇ ਹੀ ਚੱਲਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਇੱਥੇ ਚਾਈਨੀਜ਼ ਸਮਾਨ ਦੀਆਂ ਦੁਕਾਨਾਂ ਬਹੁਤ ਮਿਲਣਗੀਆਂ ਤੁਹਾਨੂੰ, ਇੱਦਾਂ ਦਾ ਇੱਥੇ ਸਜਾਵਟ ਦਾ ਸਮਾਨ। ਤੇ ਹਾਂਜੀ ਦੋਸਤੋ, ਆਪਾਂ ਹੁਣ ਕੁਛ ਇੱਦਾਂ ਦੀਆਂ ਟੀ-ਸ਼ਰਟਾਂ ਲਈਆਂ।
Wala bawas?
ਇਹ ਤਾਂ ਵਗ ਨਾ, ਓਕੇ ਨਾ। ਲਓ ਜੀ, ਪਰੀ ਨੇ ਪੈਸੇ ਦਿੱਤੇ ਹੈ, ਵਾਹ ਜੀ ਵਾਹ।
ਤੇ ਹਾਂਜੀ ਦੋਸਤੋ, ਤੁਰਦੇ ਤੁਰਦੇ ਹਾਂ ਟੀ-ਸ਼ਰਟਾਂ ਪਸੰਦ ਆ ਗਈਆਂ ਸੀ, ਗੋਲ ਗਲੇ ਵਾਲੀਆਂ, ਤੇ ਉਹ ਆਪਾਂ ਪੰਜ ਛੇ ਉਹ ਲੈ ਲਈਆਂ ਨੇ। ਇਹ ਪੰਗਾ ਬਸ ਜਾਈਦਾ ਕਿੱਥੇ ਆ ਤੇ ਨਿਕਲੀਦਾ ਕਿੱਥੇ ਆ, ਭੁੱਲ ਗਏ ਹੋਏ ਆ ਹੁਣ। ਤੇ ਇੱਕ ਤੇ ਗਲੀਆਂ ਭੀੜੀਆਂ ਭੀੜੀਆਂ ਜੀਆਂ ਨੇ। ਤੇ ਹਾਂਜੀ ਦੋਸਤੋ, ਹੁਣ ਆਪਾਂ ਨੂੰ ਆਪਣੀ ਉਹ ਲਾਈਨ ਲੱਭ ਚੁੱਕੀ ਹੈ ਵੀ ਜਿੱਥੇ ਆਪਾਂ ਨੂੰ ਸਮਾਨ ਮਿਲਣਾ, ਪਹਿਲਾਂ ਭੁੱਲ ਗਏ ਹੋਏ ਸੀ। ਕਿੱਦਾਂ,
ਇਹ ਬਹੁਤ ਔਖਾ।
ਕੀ ਔਖਾ ਹੈ?
ਸ਼ਾਪਿੰਗ ਕਰਨੀ ਬਹੁਤ ਔਖੀ ਹੈ।
ਇਹ ਰਹੀਆਂ। ਤੇ ਆਪਾਂ ਆ ਚੁੱਕੇ ਆ ਇਹ ਟੀ-ਸ਼ਰਟਾਂ ਵਾਲੀ ਦੁਕਾਨ ਤੇ। ਤੇ ਆਪਾਂ ਹੁਣ ਟੀ-ਸ਼ਰਟਾਂ ਲੈਣੀਆਂ ਸੀ, ਉਹ ਇੱਥੋਂ ਲੈ ਲਈਆਂ ਨੇ ਆਪਾਂ, ਕਾਫੀ 15-20 ਪੀਸ ਲੈ ਲਏ ਨੇ। ਤੇ ਹੁਣ ਪੇਮੈਂਟ ਕਰਦੇ ਹਾਂ। Mamam, mamam, wala na pera. Ako na may-ari. Wala na ako pera. Ubos na pera ko. ਤੇ ਮੈਂ ਆਪਣੇ ਵਾਸਤੇ ਦੋ ਪਸੰਦ ਕੀਤੀਆਂ ਨੇ, ਇੱਕ ਗ੍ਰੇ ਤੇ ਇੱਕ ਵਾਈਟ। ਦੋ ਪਹਿਲਾਂ ਲਈਆਂ ਸੀ ਯਾਰ, ਉਹ ਵੀ ਗ੍ਰੇ ਤੇ ਵਾਈਟ ਹੀ ਸੀ। ਤੇ ਮਿੱਤਰੋ, ਸਹੀ ਟਾਈਮ ਤੇ ਆਪਾਂ ਟੀ-ਸ਼ਰਟਾਂ ਲੈ ਲਈਆਂ, ਜੋ ਚੀਜ਼ ਆਪਾਂ ਲੈਣਾ ਸੀ ਉਹ ਲੈ ਲਈਆਂ ਨੇ। ਤੇ ਹੁਣ ਇੱਥੋਂ ਸ਼ੋਪਿੰਗ ਕਰਕੇ ਇੱਕ ਦੋ ਚੀਜ਼ ਹੋਰ ਲੈਣੀ ਹੈ, ਉਹ ਲੈ ਕੇ ਫਿਰ ਆਪਾਂ ਚੱਲਦੇ ਹਾਂ ਘਰ। ਚਲੋ ਜੀ। ਤੇ ਹਾਂਜੀ ਦੋਸਤੋ, ਸ਼ੋਪਿੰਗ ਆਲਮੋਸਟ ਡਨ ਹੋ ਗਈ ਹੈ, ਪਰ ਬੱਚਿਆਂ ਵਾਸਤੇ ਹਜੇ ਸਮਾਨ ਕੁਛ ਨਹੀਂ ਲਿਆ ਗਿਆ। ਤੇ ਇਹ ਦੇਖ ਲਓ, ਇੱਕ ਇਹ ਮੈਂ ਝੋਲਾ ਫੜਿਆ ਹੋਇਆ ਤੇ ਇੱਕ ਉਹ ਪਰੀ ਨੇ ਫੜਿਆ ਹੋਇਆ। ਤੇ ਹੁਣ ਨਿਕਲਦੇ ਨਿਕਲਦੇ ਜਿਹੜੀਆਂ ਬਾਹਰ ਤੁਹਾਨੂੰ ਸਟੋਲ ਦਿਖਾਏ ਸੀ, ਉੱਥੋਂ ਦੇਖਦੇ ਹਾਂ ਜੇ ਬੱਚਿਆਂ ਵਾਸਤੇ ਕੁਛ ਮਿਲ ਜੇ। ਤੇ ਆਪਾਂ ਉਹ ਪੁਲ ਤੇ ਚੜ੍ਹ ਕੇ ਦੂਸਰੀ ਤਰਫ ਜਾਣਾ ਹੈ ਤੇ ਉੱਥੇ ਆਪਾਂ ਨੂੰ ਮਿਲੇਗਾ ਸਮਾਨ। ਤੇ ਕੁਛ ਇਦਾਂ ਦੀ ਇੱਥੇ ਚਹਿਲ ਪਹਿਲ ਹੁੰਦੀ ਹੈ। ਚਹਿਲ ਪਹਿਲ ਨੂੰ ਸਿਰ 'ਚ ਮਾਰਨਾ, ਮੈਂ ਤੇ ਥੱਕ ਗਿਆ ਵਾਂ ਤੁਰ ਤੁਰ ਕੇ।
ਤੇ ਹਾਂਜੀ ਦੋਸਤੋ, ਖਾਣ ਨੂੰ ਤੇ ਇੱਥੇ ਬੜਾ ਕੁਛ ਹੈ, ਪਰ ਸਾਡੇ ਮਤਲਬ ਦਾ ਨਹੀਂ ਹੈਗਾ। ਚਿਕਨ ਕਿਤੇ ਵੀ ਮਿਲ ਨਹੀਂ ਰਿਹਾ ਤੇ ਪੂਰਾ ਬੀਫ ਹੀ ਮਿਲ ਰਿਹਾ ਹਰ ਚੀਜ਼ 'ਚ, ਸ਼ਵਾਰਮੇ 'ਚ ਵੀ, ਤੇ ਜੇ ਚਿਕਨ ਰਾਈਸ ਕਹੀਏ ਤਾਂ ਵੀ ਉਹ ਵੀ ਨਹੀਂ ਮਿਲ ਰਹੇ। ਤੇ ਹੁਣ ਦੋਸਤੋ ਇੱਥੇ ਆਏ ਆ। Ano po kuya ito?
Boba milk. Inspired by Taiwan.
Oban. Okay. Ano po ito? Sige po, isa lang. ਕੁਛ ਇੱਦਾਂ ਦੇ ਇੱਥੇ ਲੱਗੇ ਹੋਏ ਨੇ ਸਟਾਲ, ਬੈਠ ਕੇ ਬੰਦਾ ਆਪਣੀ ਡਾਈਨਿੰਗ ਕਰ ਸਕਦਾ। ਤੇ ਉਹ ਆਤੇ ਨੇ ਆਪਣਾ ਉੱਥੇ ਫਰਾਈਡ ਹੋਣ ਵਾਸਤੇ ਪਾ ਛੱਡਿਆ। ਜਿਵੇਂ ਕਿ ਤੁਸੀਂ ਦੇਖਿਆ, ਸਾਰੇ ਪਾਸੇ ਬੀਫ ਹੀ ਬੀਫ ਮਿਲ ਰਿਹਾ, ਤੇ ਪਰ ਆਪਾਂ ਬੀਫ ਖਾਂਦੇ ਨਹੀਂ, ਆਪਾਂ ਨੂੰ ਚਿਕਨ ਮਿਲ ਗਿਆ ਤੇ ਆਪਾਂ ਖਾ ਲਾਂਗੇ। ਇਹ ਤਾਂ thank you. ਤੇ ਇਹ ਜੀ ਆਪਾਂ ਲਿਆ ਮੋਜ਼ਰੇਲਾ ਬਾਈਟਸ, ਜੋ ਕਿ ਆਪਾਂ SM 'ਚ ਵੀ ਖਾਂਦੇ ਹਾਂ, ਪਰ ਉਹ ਛੋਟੂ ਛੋਟੂ ਜਿਹੀਆਂ ਹੁੰਦੀਆਂ। ਇਹ ਇੱਕ ਤੇ ਹੈ ਹੀ ਕਾਫੀ ਵੱਡਾ, ਦੇਖ ਕੇ ਡਰ ਲੱਗਦਾ। ਇੱਕ ਟੇਸਟ ਕਰਕੇ ਦੇਖੀ, ਮੈਂ ਕਿਹਾ ਸਵਾਦ ਹੈ, ਸਵਾਦ ਹੈ, ਟੇਸਟ ਬਹੁਤ ਅੱਛਾ ਹੈ। ਦੇਖੋ, ਕੁਛ ਇਸ ਤਰ੍ਹਾਂ ਦੀ ਇੱਥੇ ਸਿਟਿੰਗ ਹੈ। ਹੁਣ ਅਸੀਂ ਇੱਕੋ ਹੀ ਲਿਆ ਸੀ, ਮੈਂ ਕਿਹਾ ਹੁਣ ਥੋੜ੍ਹਾ ਥੋੜ੍ਹਾ ਸਾਰਾ ਕੁਛ ਟੇਸਟ ਕਰਾਂਗੇ। ਮੈਂ ਹੁਣ ਚਿਕਨ ਆਰਡਰ ਕੀਤਾ। Isa po.
Pero marami yan.
Ito po number. Babagin lang po.
ਦੋਸਤੋ, ਮੈਂ ਆਰਡਰ ਕੀਤਾ ਹੈ ਫਰਾਈਡ ਚਿਕਨ ਸਿਜ਼ਲਿੰਗ, ਤੇ ਆਪਾਂ ਨੂੰ 10 ਨੰਬਰ ਮਿਲਿਆ, ਵੇਟਿੰਗ ਮਿਲੀ ਹੈ, ਤੇ ਉਹ ਤੋਂ ਬਾਅਦ ਫਿਰ ਉਹ ਟਰਾਈ ਕਰਦੇ। ਤੇ ਦੋਸਤੋ, ਆਪਣਾ ਆਰਡਰ ਆ ਚੁੱਕਿਆ ਸਿਜ਼ਲਿੰਗ ਮੀਲ, ਤੇ ਇਹ ਹੈ ਫਰਾਈਡ ਚਿਕਨ ਤੇ ਇਹ ਆਪਣੇ ਪੀਲੇ ਰਾਈਸ। ਇਹ ਕੁਛ ਇਹਨਾਂ ਨਾਲ ਕੋਰਨਸ ਤੇ ਗਾਜਰਾਂ ਦਿੱਤੀਆਂ ਨੇ। ਤੇ ਟੇਸਟ ਕਰਦੇ ਹਾਂ, ਕਰ ਪਈ ਟੇਸਟ। ਸਵਾਦ ਹੈ, ਗਰਮ ਤਾਂ ਨਹੀਂ ਜ਼ਿਆਦਾ। ਚੀਅਰਸ। ਤੇ ਹਾਂਜੀ ਦੋਸਤੋ, ਪੇਟ ਪੂਜਾ ਹੋ ਗਈ ਡਨ। ਤੇ ਹੁਣ ਤਾਂ ਟਲ ਜਾ, ਹਜੇ ਵੀ ਕਹਿੰਦੀ ਮੈਂ ਜੂਸ ਪੀਣਾ, ਪੀ ਲੈ।
ਇਹ ਹੁਣ ਪੀਣ ਲੱਗੀ ਮੈਂਗੋ ਜੂਸ, ਕੁਛ ਐਦਾਂ ਦਾ। ਵਾਹ, ਮੈਂਗੋ ਪੈ ਗਏ। ਚੀਜ਼ਾਂ ਤੇ ਕਾਫੀ ਪਾਉਂਦੇ ਨੇ। ਓਕੇ, ਖਿੱਚ ਮੈਨੂੰ ਵੀ ਕਰਾ ਟੇਸਟ। ਮਜ਼ੇਦਾਰ, ਬਹੁਤ ਸਵਾਦ ਹੈ। ਅੱਜ ਵੈਸੇ ਇੰਨੀ ਭੀੜ ਹੈ ਨਹੀਂ। ਵੈਸੇ ਪਿਛਲੀ ਵਾਰ ਜਦੋਂ ਆਏ ਸੀ ਬਹੁਤ ਭੀੜ ਸੀ ਇੱਥੇ, ਅੱਜ ਭੀੜ ਬਹੁਤ ਘੱਟ ਹੈ। ਇੱਧਰ ਫੜਾ ਤੂੰ। ਹਾਂ, ਬਹੁਤ ਚਿਰ ਹੋ ਗਿਆ। ਮੈਂ ਕੁਛ ਕਹਿੰਦਾ ਨਹੀਂ ਪਿਆ ਤੇ ਪੀ ਵੀ ਜਾਂਦੀ ਹੈ।
Pang lalaki. Pajama, pang lalaki. Yung walang ano, walang center, no, te?
ਮਜ਼ੇਦਾਰ, ਪੂਰਾ ਹੀ ਅੰਬ ਹੈ। ਉਹ ਪੂਰਾ ਪੂਰਾ ਆਏਗਾ ਪਰੀ, ਸੋਹਣਾ ਸੋਹਣਾ ਲੱਗੇਗਾ। ਮਰਜ਼ੀ ਤੇਰੀ।
Thank you.
ਤੇ ਨੂਰ ਵਾਸਤੇ ਗੱਡੀ ਲਈ ਹੈ ਤੇ ਸਿਮਰ ਵਾਸਤੇ ਇਹ ਲਿਆ। ਇਹਦੇ ਨਾਲ ਦੀ ਗੱਡੀ ਲਈ ਹੈ ਨੂਰ ਵਾਸਤੇ, ਇਹਦੇ ਨਾਲ ਦੀ ਗੱਡੀ ਲਈ ਹੈ ਨੂਰ ਵਾਸਤੇ ਤੇ ਸਿਮਰ ਵਾਸਤੇ ਉਹ ਲਿਆ ਰੈਬਿਟ। Happy Valentine's Day. Okay. ਤੇ ਹਾਂਜੀ ਦੋਸਤੋ, ਸ਼ੋਪਿੰਗ ਡਨ ਹੋ ਚੁੱਕੀ ਹੈ ਤੇ ਹੁਣ ਤੇ ਸਮਾਨ ਚੱਕਿਆ ਵੀ ਨਹੀਂ ਜਾ ਰਿਹਾ। ਨੂਰ ਵਾਸਤੇ, ਸਿਮਰ ਵਾਸਤੇ, ਸਾਰਿਆਂ ਵਾਸਤੇ ਆਪਾਂ ਸਮਾਨ ਲੈ ਲਿਆ ਤੇ ਹੁਣ ਆਪਾਂ ਆ ਗਏ ਆਪਣੀ ਬਾਈਕ ਦੇ ਕੋਲ। ਇਹ ਖੜੀ ਤੇ ਇਹਦੇ ਤੇ ਹੁਣ ਰੱਖਦੇ ਆ ਸਮਾਨ। ਤੇ ਹੁਣ ਆਪਾਂ ਨਿਕਲ ਚੁੱਕੇ ਆ ਘਰ ਜਾਣ ਵਾਸਤੇ ਤੇ ਟਾਈਮ ਹੋ ਗਿਆ 8।
ਤੇ ਹਾਂਜੀ ਦੋਸਤੋ, ਘਰ ਆ ਚੁੱਕੇ ਆ ਤੇ ਥਕਾਵਟ ਕਾਫੀ ਹੋ ਚੁੱਕੀ ਹੈ ਤੇ ਆ ਕੇ ਦੇਖਿਆ ਤੇ ਬੱਚੇ ਸੁੱਤੇ ਪਏ ਨੇ, ਮੈਂ ਵੀ ਸੁੱਤਾ, ਸਿਮਰ ਵੀ ਸੁੱਤੀ ਅੰਦਰ, ਬਾਣੀ ਕੱਲੀ ਜਾਗਦੀ ਪਈ ਹੈ ਤੇ ਹੁਣ ਥਕਾਵਟ ਹੋ ਚੁੱਕੀ ਹੈ। ਤੇ ਹੁਣ ਇਸ ਵਲੋਗ ਨੂੰ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.